ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਫੀ ਸੰਤ ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਪਾਸੋਂ ਗੁਰੂ ਅਰਜਨ ਦੇਵ ਜੀ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਨੀਂਹ ਪੱਥਰ ਰਖਵਾਇਆ ਸੀ, ਉਹ ਪਿੰਡ ਮੁਝੰਗ ਲਾਹੌਰ ਦੇ ਨਿਵਾਸੀ ਸਨ। ਉਸੇ ਪਿੰਡ ਦੇ ਕਾਜੀ ਰੁਸਤਮ ਖਾਂ ਦੀ ਸੁਪੁੱਤਰੀ ਮਾਤਾ ਕੌਲਾਂ ਜੀ ਸਨ। ਮਾਤਾ ਕੌਲਾਂ ਜੀ ਦੇ ਪਿਤਾ ਨੇ ਉਸ ਨੂੰ ਉੱਚੀ ਵਿੱਦਿਆ ਪ੍ਰਾਪਤ ਕਰਨ ਦੇ ਲਈ ਸਾਈਂ ਮੀਆਂ ਮੀਰ ਜੀ ਦੇ ਪਾਸ ਪੜ੍ਹਨ ਦੇ ਲਈ ਭੇਜਿਆ। ਸਾਈਂ ਮੀਆਂ ਮੀਰ ਜੀ ਨੂੰ ਧਰਮ ਦੇ ਨਾਲ ਕੋਈ ਵਿਤਕਰਾ ਨਹੀਂ ਸੀ। ਸਾਈਂ ਜੀ ਅਕਸਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲਣ ਦੇ ਲਈ ਅੰਮ੍ਰਿਤਸਰ ਜਾਇਆ ਕਰਦੇ ਸਨ ਅਤੇ ਗੁਰੂ ਜੀ ਵੀ ਜਦੋਂ ਲਾਹੌਰ ਜਾਂਦੇ ਸਨ ਤਾਂ ਸਾਈਂ ਮੀਆਂ ਮੀਰ ਜੀ ਨੂੰ ਮਿਲੇ ਬਗੈਰ ਨਹੀਂ ਸੀ ਆਉਂਦੇ। ਸਾਈਂ ਮੀਆਂ ਮੀਰ ਜੀ ਨੂੰ ਗੁਰੂ ਨਾਨਕ ਦੇਵ ਜੀ ਦੀ ਬਹੁਤ ਬਾਣੀ ਜ਼ੁਬਾਨੀ ਕੰਠ ਸੀ। ਸਾਈਂ ਮੀਆਂ ਮੀਰ ਜੀ ਦੀ ਸੰਗਤ ਦੇ ਨਾਲ ਬੀਬੀ ਕੌਲਾਂ ਨੂੰ ਵੀ ਬਹੁਤ ਬਾਣੀ ਯਾਦ ਹੋ ਗਈ ਅਤੇ ਬਾਣੀ ਦੇ ਨਾਲ ਪਿਆਰ ਹੋ ਗਿਆ। ਬੀਬੀ ਕੌਲਾਂ ਜੀ ਘਰ ਜਾ ਕੇ ਵੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੀ ਪੜ੍ਹਦੀ ਰਹਿੰਦੀ ਸੀ। ਇੱਕ ਦਿਨ ਉਸਦੇ ਪਿਤਾ ਰੁਸਤਮ ਖਾਂ ਦੇ ਕੰਨਾਂ ਵਿੱਚ ਬੀਬੀ ਕੌਲਾਂ ਦੇ ਮੂੰਹੋਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੈ ਗਈ। ਪਿਤਾ ਨੇ ਬੀਬੀ ਕੌਲਾਂ ਨੂੰ ਬਹੁਤ ਕੁੱਟਿਆ ਤੇ ਕਿਹਾ, "ਇਹ ਕਾਫਰਾਂ ਦਾ ਕਲਾਮ ਹੈ, ਇਸ ਨੂੰ ਤੂੰ ਨਹੀਂ ਪੜ੍ਹ ਸਕਦੀ।" ਬੀਬੀ ਕੌਲਾਂ ਨੇ ਕਿਹਾ, "ਮੈਂ ਇਹ ਬਾਣੀ ਪੜ੍ਹੇ ਬਗੈਰ ਨਹੀਂ ਰਹਿ ਸਕਦੀ, ਭਾਵੇਂ ਤੁਸੀਂ ਮੈਨੂੰ ਕੁੱਟ ਕੇ ਮਾਰ ਦਿਓ।" ਜਦੋਂ ਉਹ ਫੇਰ ਵੀ ਨਾ ਰੁਕੀ ਤਾਂ ਪਿਤਾ ਕਾਜੀ ਰੁਸਤਮ ਖਾਂ ਨੇ ਬੀਬੀ ਕੌਲਾਂ ਨੂੰ ਫਤਵਾ ਲਗਾ ਕੇ ਉਸ ਨੂੰ ਮੌਤ ਦੀ ਸਜ਼ਾ ਪ੍ਰਵਾਨ ਕਰਵਾ ਦਿੱਤੀ। ਜਦੋਂ ਬੀਬੀ ਕੌਲਾਂ ਨੂੰ ਮੌਤ ਦੀ ਸਜ਼ਾ ਬਾਰੇ ਪਤਾ ਚੱਲਿਆ ਤਾਂ ਉਹ ਰਾਤੋਂ ਰਾਤ ਭੱਜ ਕੇ ਸਾਈਂ ਮੀਆਂ ਮੀਰ ਜੀ ਦੇ ਕੋਲ ਚਲੀ ਗਈ। ਜਦੋਂ ਸਾਈਂ ਮੀਆਂ ਮੀਰ ਜੀ ਨੂੰ ਸਾਰੀ ਗੱਲ ਦਾ ਪਤਾ ਚੱਲਿਆ ਤਾਂ ਉਹਨਾਂ ਨੇ ਬੀਬੀ ਕੌਲਾਂ ਨੂੰ ਆਪਣੇ ਮੁਰੀਦ ਅਬਦੁੱਲਾ ਸ਼ਾਹ ਰਾਹੀਂ ਅੰਮ੍ਰਿਤਸਰ ਗੁਰੂ ਘਰ ਭਿਜਵਾ ਦਿੱਤਾ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, "ਇਹ ਹੁਣ ਤੁਹਾਡੀ ਸ਼ਰਨ ਦੇ ਵਿੱਚ ਹੈ, ਆਪ ਜੀ ਨੇ ਇਸ ਦੀ ਜਾਨ ਦੀ ਰੱਖਿਆ ਕਰਨੀ ਹੈ।" ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬੀਬੀ ਕੌਲਾਂ ਨੂੰ ਪੁੱਛਿਆ, "ਮੈਂ ਤੁਹਾਡੀ ਕੀ ਸੇਵਾ ਕਰਾਂ?" ਤਾਂ ਉਸਨੇ ਸਹਿਜ ਸੁਭਾਅ ਕਿਹਾ, "ਮੈਨੂੰ ਆਪਣੇ ਵਰਗਾ ਸ਼ੂਰਬੀਰ ਪੁੱਤਰ ਬਖਸ਼ ਦੇਵੋ।" ਤਾਂ ਗੁਰੂ ਜੀ ਨੇ ਮਾਤਾ ਕੌਲਾਂ ਜੀ ਨੂੰ ਕਿਹਾ, "ਅੱਜ ਤੋਂ ਮੈਂ ਤੁਹਾਡਾ ਪੁੱਤਰ ਤੇ ਤੁਸੀਂ ਮੇਰੀ ਮਾਤਾ ਹੋ।" ਇਸ ਤੋਂ ਬਾਅਦ ਬੀਬੀ ਕੌਲਾਂ ਨੂੰ ਮਾਤਾ ਕੌਲਾਂ ਜੀ ਕਿਹਾ ਜਾਣ ਲੱਗ ਗਿਆ। ਗੁਰੂ ਜੀ ਨੇ ਮਾਤਾ ਕੌਲਾਂ ਜੀ ਨੂੰ ਫੁੱਲਾਂ ਵਾਲੀ ਢਾਬ ਦੇ ਕੰਢੇ ਇੱਕ ਕੋਠਾ ਰਹਿਣ ਦੇ ਲਈ ਦੇ ਦਿੱਤਾ ਅਤੇ ਕਿਹਾ ਕਿ ਹੁਣ ਤੁਹਾਨੂੰ ਇੱਥੋਂ ਕੋਈ ਚੁੱਕ ਕੇ ਨਹੀਂ ਲਿਜਾ ਸਕਦਾ। ਗੁਰੂ ਘਰ ਰਹਿ ਕੇ ਮਾਤਾ ਕੌਲਾਂ ਜੀ ਨਾਮ ਸਿਮਰਨ, ਭਜਨ ਬੰਦਗੀ ਅਤੇ ਗੁਰੂ ਘਰ ਦੀ ਸੇਵਾ ਵਿੱਚ ਰੁੱਝੇ ਰਹਿੰਦੇ। ਮਾਤਾ ਕੌਲਾਂ ਜੀ ਨੇ ਆਪਣਾ ਸਾਰਾ ਜੀਵਨ ਸਿੱਖੀ ਉਸੂਲਾਂ ਅਨੁਸਾਰ ਗੁਰੂ ਜੀ ਦੇ ਨਿਰਦੇਸ਼ਾਂ ਹੇਠ ਨਿਭਾਇਆ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਾਤਾ ਕੌਲਾਂ ਜੀ ਦੀ ਯਾਦ ਨੂੰ ਸਦਾ ਕਾਇਮ ਰੱਖਣ ਦੇ ਲਈ ਫੁੱਲਾਂ ਵਾਲੀ ਢਾਬ ਵਾਲੀ ਥਾਂ ਤੇ ਬਾਬਾ ਬੁੱਢਾ ਜੀ ਦੀ ਨਿਗਰਾਨੀ ਹੇਠ ਕੌਲਸਰ ਨਾਮ ਦਾ ਇੱਕ ਸਰੋਵਰ ਬਣਵਾ ਦਿੱਤਾ, ਜੋ ਬਾਬਾ ਅਟਲ ਰਾਏ ਜੀ ਦੇ ਗੁਰਦੁਆਰੇ ਦੇ ਲਾਗੇ ਹੈ। ਅੰਮ੍ਰਿਤਸਰ ਯੁੱਧ ਦੇ ਸਮੇਂ ਗੁਰੂ ਜੀ ਨੇ ਮਾਤਾ ਕੌਲਾਂ ਜੀ ਨੂੰ ਕਰਤਾਰਪੁਰ ਸਾਹਿਬ ਭੇਜ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਜੀ ਆਪਣੀ ਪੁੱਤਰੀ ਬੀਬੀ ਬੀਰੋ ਦੇ ਵਿਆਹ ਤੋਂ ਬਾਅਦ ਗੋਬਿੰਦਵਾਲ ਸਾਹਿਬ ਹੁੰਦੇ ਹੋਏ ਕਰਤਾਰਪੁਰ ਸਾਹਿਬ ਪੁੱਜੇ। ਮਾਤਾ ਕੌਲਾਂ ਜੀ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਖੁਸ਼ ਹੋਏ।
ਗੁਰੂ ਜੀ ਨੇ ਮਾਤਾ ਕੌਲਾਂ ਜੀ ਨੂੰ ਕਿਹਾ, ਤੁਹਾਡਾ ਅੰਤਮ ਸਮਾਂ ਨੇੜੇ ਹੈ। ਮਾਤਾ ਕੌਲਾਂ ਜੀ ਨੇ ਗੰਗਸਰ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਕੇ ਬੇਨਤੀ ਕੀਤੀ, ਮੈਨੂੰ ਭੌਜਲ ਦੇ ਸਮੁੰਦਰ ਤੋਂ ਪਾਰ ਕਰੋ। ਗੁਰੂ ਜੀ ਨੇ ਵਚਨ ਕੀਤੇ, ਮਾਤਾ ਕੌਲਾਂ ਜੀ, ਤੁਹਾਡਾ ਨਾਮ ਰਹਿੰਦੀ ਦੁਨੀਆ ਤੱਕ ਕਾਇਮ ਰਹੇਗਾ। ਦਰਬਾਰ ਸਾਹਿਬ ਦਰਸ਼ਨ ਕਰਨ ਆਈਆਂ ਸੰਗਤਾਂ ਤੁਹਾਡੇ ਸਰੋਵਰ ਵਿੱਚ ਇਸ਼ਨਾਨ ਕਰਿਆ ਕਰਨਗੀਆਂ। 1629 ਈਸਵੀ ਵਿੱਚ ਮਾਤਾ ਕੌਲਾਂ ਜੀ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।